ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai। ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਅਨੋਖੇ ਤਰੀਕੇ ਨਾਲ ਅੱਜ ਆਲੂ, ਗਾਜਰ ਤੇ ਮੇਥਿਆਂ ਦੀ ਸਬਜ਼ੀ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮਸਾਲੇ ਵਾਸਤੇ ਲੈ ਲਏ ਇੱਥੇ ਪਿਆਜ਼, ਹਰਾ ਲਸਣ, ਟਮਾਟਰ, ਹਰੀ ਮਿਰਚ ਤੇ ਅਦਰਕ। ਤੇ ਇੱਧਰ ਆਲੂ ਗਾਜਰਾਂ ਨੂੰ ਜਿਹੜਾ ਆਪਾਂ ਕਟਿੰਗ ਕਰਕੇ ਪਾਣੀ ਦੇ ਵਿੱਚ ਪਾ ਲਿਆ ਹੈਗਾ, ਤੇ ਤਾਂ ਕਿ ਆਲੂ ਆ ਜਿਹੜੇ ਕਾਲੇ ਨਾ ਹੋ ਜਾਣ। ਤੇ ਇੱਧਰ ਆਪਾਂ ਮਸਾਲੇ ਵਾਸਤੇ ਇੱਕ ਬਰਤਨ ਲੈ ਲਿਆ ਤੇ ਇਹਦੇ ਵਿੱਚ ਆਪਾਂ ਜਿਹੜਾ ਟਮਾਟਰ ਕੱਟ ਕੇ ਪਾ ਲਿਆ ਤੇ ਨਾਲ ਹੀ ਇਹਦੇ ਆਪਾਂ ਅਦਰਕ ਪਾ ਲਵਾਂਗੇ। ਇੱਕ ਇੰਚ ਦਾ ਪੀਸ ਸੀਗਾ ਆਪਣੇ ਕੋਲੇ ਅਦਰਕ ਦਾ। ਨਾਲ ਹੀ ਹਰੀ ਮਿਰਚਾਂ ਅੱਠ ਤੋਂ ਦਸ ਜਿਹੜੀਆਂ ਹਰੀਆਂ ਮਿਰਚਾਂ ਪਾ ਲਈਆਂ। ਮੈਂ ਥੋੜ੍ਹਾ ਜਿਹਾ ਜਿਹੜਾ ਮਿਰਚ ਹੈਗੀ ਤੇਜ਼ ਪਾਉਣੀ ਆ ਸਬਜ਼ੀ ਦੇ ਵਿੱਚ, ਤੇ ਬਾਕੀ ਥੋੜ੍ਹੀਆਂ ਜਿਹੀਆਂ ਨਾ ਮਤਲਬ ਕਿ ਮਿਰਚਾਂ ਘੱਟ ਹੀ ਤਿੱਖੀਆਂ ਨੇ, ਜ਼ਿਆਦਾ ਨਹੀਂ। ਅੱਠ ਤੋਂ ਦਸ ਮਿਰਚਾਂ ਮੈਂ ਹਰੀਆਂ ਪਾ ਲਈਆਂ, ਤੁਸੀਂ ਆਪਣੀ ਲੋੜ ਅਨੁਸਾਰ ਜਿਹੜਾ ਪਾ ਸਕਦੇ ਹੋਗੇ। ਤੇ ਇਹਦੇ ਵਿੱਚ ਮੈਂ ਹਰਾ ਲਸਣ ਭੁੱਕਾ ਸਮੇਤ ਕੱਟ ਕੇ ਉਹ ਵੀ ਪਾ ਲਿਆ ਗਾ। ਤੇ ਨਾਲ ਹੀ ਆਪਾਂ ਇਹਦੇ ਦੋ ਪਿਆਜ਼ ਹੈਗੇ ਬੜੇ ਸਾਈਜ਼ ਦੇ, ਉਹ ਪਾ ਲਵਾਂਗੇ ਤੇ ਮਸਾਲੇ ਨੂੰ ਜਿਹੜਾ ਆਪਾਂ ਗ੍ਰਾਈਂਡ ਕਰ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਮਤਲਬ ਕਿ ਚੈਨਲ ਤੇ ਵੀਡੀਓ ਦੇਖ ਰਿਹਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਤੇ ਇੱਧਰ ਆਪਾਂ ਮੇਥੇ ਲੈ ਲਏ ਨੇਗੇ, ਇਹ ਮਤਲਬ ਕਿ ਇੱਕ ਚੀਰਨੀ ਦੇ ਕਰੀਬ ਜਿਹੜੇ ਆ ਮੇਥੇ ਨੇਗੇ, ਤੇ ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਵਾਂਗੇ ਤੇ ਜਿਹੜਾ ਮਸਾਲਾ ਹੈਗਾ, ਮਸਾਲੇ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਸਬਜ਼ੀ ਹੈ ਜਿਹੜੀ ਆਪਾਂ ਅੱਜ ਚੁੱਲ੍ਹੇ ਤੇ ਬਣਾਵਾਂਗੇ, ਤਾਂ ਕਰਕੇ ਮਿੰਟਾਂ ਸਕਿੰਟਾਂ 'ਚ ਜਿਹੜੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜੂਗੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਲਜ਼ੀਜ਼ ਜਿਹੜਾ ਇਹਦਾ ਟੇਸਟ ਆਉਂਦਾ ਸਬਜ਼ੀ ਦਾ। ਇੱਕ ਵਾਰ ਇਹ ਸਬਜ਼ੀ ਨੂੰ ਮਤਲਬ ਕਿ ਮੇਰੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਣਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਤੇ ਜਿਹੜੇ ਮੇਥੇ ਉਹ ਵੀ ਆਪਾਂ ਕਟਿੰਗ ਕਰ ਲਏ ਹੈਗੇ। ਬਿਲਕੁਲ ਮੈਂ ਸਿੰਪਲ ਤੇ ਦੇਸੀ ਜਿਹੇ ਤਰੀਕੇ ਨਾਲ ਜਿਹੜੀ ਸਬਜ਼ੀ ਹੈਗੀ ਇਹ ਬਣਾਉਂਗੀ। ਇਹਦੇ ਵਿੱਚ ਕੋਈ ਜ਼ਿਆਦਾ ਮਸਾਲੇ ਵਗੈਰਾ ਨਹੀਂ ਯੂਜ਼ ਕਰਦੀ ਹੈਗੀ ਗੀ। ਸਿੰਪਲ ਜਿਹੇ ਮਸਾਲੇ ਪਾ ਕੇ ਤੇ ਜਿਹੜੀ ਸਬਜ਼ੀ ਬਣਾਵਾਂਗੇ, ਟੇਸਟ ਇਹਦਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਬਿਲਕੁਲ ਦੇਸੀ ਤਰੀਕੇ ਨਾਲ ਤੇ ਪਿੰਡਾਂ ਵਾਲੇ ਤਰੀਕੇ ਨਾਲ ਜਿਹੜੀ ਸਬਜ਼ੀ ਬਣਾਉਂਗੀ ਮੈਂ, ਤੇ ਬਹੁਤ ਹੀ ਘੱਟ ਮਿਹਨਤ ਲੱਗਦੀ ਹੈਗੀ, ਕੋਈ ਜ਼ਿਆਦਾ ਝੰਜਟ ਨਹੀਂ, ਕੋਈ ਜ਼ਿਆਦਾ ਤਾਮ ਝਾਮ ਨਹੀਂ ਹੈਗਾ ਗਾ ਇਹਦੇ ਵਿੱਚ। ਤੇ ਇੱਕ ਵਾਰ 'ਚ ਜਿਹੜਾ ਆਪਾਂ ਮਸਾਲਾ ਸਾਰਾ ਇਕੱਠਾ ਹੀ ਗ੍ਰਾਈਂਡ ਕਰ ਲਿਆ ਹੈਗਾ ਤੇ ਜਿਹੜੇ ਮੇਥੇ ਆ ਉਹ ਵੀ ਕਟਿੰਗ ਕਰ ਲਏ ਹੈਗੇ। ਤੇ ਹੁਣ ਆਪਾਂ ਜਿਹੜੀ ਹੈਗੀ ਸਬਜ਼ੀ ਬਣਾਉਣ ਵਾਸਤੇ ਅੱਗ ਹੈਗੀ ਨਾਲ ਹੀ ਜਲਾ ਲਵਾਂਗੇ ਚੁੱਲ੍ਹੇ ਤੇ, ਤੇ ਉਸ ਤੋਂ ਬਾਅਦ ਆਪਾਂ ਜਿਹੜਾ ਅੱਗੇ ਦੀ ਤਿਆਰੀ ਕਰਦੇ ਹੈਗੇ। ਇੱਕ ਕੜਾਹੀਆ ਲੈ ਲਵਾਂਗੇ ਨਾਲ ਹੀ ਆਪਾਂ, ਤੇ ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ ਹੈਗਾ।
ਇਹ ਤੁਸੀਂ ਆਪਣੀ ਸਬਜ਼ੀ ਦੇ ਹਿਸਾਬ ਨਾਲ ਆ ਜਿਹੜਾ ਤੇਲ ਹੈਗਾ ਯੂਜ਼ ਕਰ ਸਕਦੇ ਹੋ, ਘੱਟ ਵੱਧ ਜੋ ਵੀ ਹੈ, ਪਰ ਮੈਂ ਇੱਕ ਕੜਛੀ ਦੇ ਕਰੀਬ ਜਿਹੜਾ ਇਹ ਤੇਲ ਐਡ ਕੀਤਾ ਹੈਗਾ। ਅਤੇ ਸਬਜ਼ੀ ਲਗਭਗ ਮੇਰੇ ਕੋਲੇ ਡੇਢ ਕਿਲੋ ਦੇ ਕਰੀਬ ਸਬਜ਼ੀ ਹੈਗੀ। ਅਤੇ ਇੱਧਰ ਤੇਲ ਗਰਮ ਹੋਣ ਤੋਂ ਬਾਅਦ ਮੈਂ ਇਹਦੇ ਵਿੱਚ ਜੀਰਾ ਪਾਤਾ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜਾ ਆਪਾਂ ਮਸਾਲਾ ਰੱਖਿਆ ਹੈਗਾ ਪੀਸ ਕੇ। ਅਤੇ ਮਸਾਲੇ ਨੂੰ ਜ਼ਿਆਦਾ ਸਮੂਦ ਨਹੀਂ ਕਰਨਾ ਹੈਗਾ ਗਾ ਇਹਦੇ ਵਿੱਚ, ਅਤੇ ਥੋੜ੍ਹਾ ਜਿਹਾ ਮਤਲਬ ਕਿ ਮਤਲਬ ਕਿ ਕੋਈ ਕੋਈ ਕਣ ਜਿਹਾ ਮਹਿਸੂਸ ਹੁੰਦਾ ਹੋਵੇ ਜਦੋਂ ਆਪਾਂ ਸਬਜ਼ੀ ਨੂੰ ਖਾਂਦੇ ਹੋਈਏ ਕਿ ਆਪਾਂ ਨੂੰ ਟੇਸਟ ਆਉਂਦਾ ਰਹੇ, ਜਿਵੇਂ ਅਦਰਕ ਦਾ, ਜਿਵੇਂ ਆਪਾਂ ਕਈ ਵਾਰ ਬਰੀਕ ਬਰੀਕ ਕਟਿੰਗ ਕਰਕੇ ਪਾ ਲੈਂਦੇ ਨੇ, ਉਸ ਤਰ੍ਹਾਂ ਦਾ ਥੋੜ੍ਹਾ ਥੋੜ੍ਹਾ ਟੇਸਟ ਆਉਂਦਾ ਰਹੇ, ਉਸ ਤਰ੍ਹਾਂ ਦਾ ਮਸਾਲਾ ਜਿਹੜਾ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲੈਣਾ। ਸਾਰਾ ਮਸਾਲਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅਤੇ ਇਹਨੂੰ ਆਪਾਂ ਪੱਕਣ ਦੇਵਾਂਗੇ ਇੱਕ ਦੋ ਮਿੰਟ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੇ ਆਪਾਂ ਮਸਾਲੇ ਐਡ ਕਰਨੇ ਹੈਗੇ। ਬਾਰ-ਬਾਰ ਮਸਾਲੇ ਨਹੀਂ ਆਪਾਂ ਐਡ ਕਰਦੇ, ਇੱਕ ਵਾਰ 'ਚ ਜਿਹੜੇ ਮਸਾਲੇ ਆਪਾਂ ਐਡ ਕਰ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਹਲਦੀ ਪਾਊਡਰ। ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਜਿਹੜਾ ਲਾਲ ਮਿਰਚ ਪਾਊਡਰ ਐਡ ਕਰ ਦੇਵਾਂਗੇ, ਕਿਉਂਕਿ ਮਿਰਚ ਆਪਾਂ ਹਰੀਆਂ ਵੀ ਪਾਈਆਂ ਨੇ। ਬਾਕੀ ਤੁਸੀਂ ਆਪਣੀ ਸਬਜ਼ੀ ਦੇ ਹਿਸਾਬ ਨਾਲ ਜਾਂ ਆਪਣੇ ਟੇਸਟ ਦੇ ਹਿਸਾਬ ਨਾਲ ਜਿਹੜਾ ਤੁਸੀਂ ਮਸਾਲਾ ਐਡ ਕਰ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਨੂਣ ਐਡ ਕਰਤਾ ਅਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਲਵਾਂਗੇ ਅਤੇ ਥੋੜ੍ਹਾ ਜਿਹਾ ਭੁੰਨਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਆਪਾਂ ਮਸਾਲਾ ਪੀਸਿਆ ਸੀ ਜਿਹੜੇ ਬਰਤਨ ਦੇ ਵਿੱਚ, ਉਹਦੇ ਵਿੱਚ ਆਪਾਂ ਅੱਧਾ ਕੁ ਮਤਲਬ ਕਿ ਕੱਪ ਪਾਣੀ ਦਾ ਪਾ ਕੇ ਅਤੇ ਉਹਨੂੰ ਸਾਰੇ ਮਸਾਲੇ ਨੂੰ ਉਤਾਰ ਲਵਾਂਗੇ, ਅਤੇ ਨਾਲੇ ਆਪਾਂ ਮਸਾਲਾ ਵੇਸਟ ਨਹੀਂ ਹੋਊਗਾ ਅਤੇ ਨਾਲੇ ਜਿਹੜਾ ਆਪਣਾ ਇਹ ਮਸਾਲਾ ਹੈਗਾ ਉਹ ਵਧੀਆ ਪੱਕ ਜੂਗਾ, ਤੇਲ ਰਿਲੀਜ਼ ਕਰ ਦੂਗਾ, ਕਿਉਂਕਿ ਅੱਗ ਦਾ ਸੇਕ ਹੈ ਜਿਹੜਾ ਕਾਫੀ ਜ਼ਿਆਦਾ ਤੇਜ਼ ਹੈਗਾ, ਤਾਂ ਕਰਕੇ ਪਾਣੀ ਦੀ ਜ਼ਰੂਰਤ ਮਹਿਸੂਸ ਹੋਣੀ ਸੀਗੀ ਮੈਨੂੰ, ਤਾਂ ਆਪਾਂ ਉਹੀ ਮਸਾਲੇ ਵਾਲਾ ਬਰਤਨ ਧੋ ਕੇ ਇਹਦੇ ਵਿੱਚ ਪਾ ਕੇ ਪਾਣੀ ਐਡ ਕਰ ਲਵਾਂਗੇ ਅਤੇ ਮਸਾਲੇ ਨੂੰ ਆਪਾਂ ਤੇਲ ਰਿਲੀਜ਼ ਹੋਣ ਤੀਕਰ ਵਧੀਆ ਪਕਾਵਾਂਗੇ। ਜਦੋਂ ਤੀਕਰ ਤੇਲ ਰਿਲੀਜ਼ ਹੋਊਗਾ, ਉਦੋਂ ਤੀਕਰ ਆਪਾਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਅਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਜਿਹੜੀ ਇਹ ਸਬਜ਼ੀ ਹੈਗੀ ਇੱਕ ਵਾਰ ਮੇਰੇ ਤਰੀਕੇ ਨਾਲ ਬਣਾ ਕੇ ਟਰਾਈ ਜ਼ਰੂਰ ਕਰਨਾ, ਅਤੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਹਦਾ ਟੇਸਟ ਹੈ ਜਿਹੜਾ ਵੱਖਰਾ ਹੀ ਮਤਲਬ ਕਿ ਆਉਂਦਾ ਹੈਗਾ, ਮੇਥਿਆਂ ਦਾ ਵੀ ਆਉਂਦਾ, ਗਾਜਰਾਂ ਦਾ ਵੀ ਆਉਂਦਾ ਹੈਗਾ। ਜਿਵੇਂ ਇੱਕ ਆਪਾਂ ਆਲੂ ਮੇਥਿਆਂ ਦੀ ਭੁਰਜੀ ਬਣਾ ਲੈਂਦੇ ਹਾਂ, ਉਸ ਟਾਈਪ ਨਾਲ ਜਿਹੜਾ ਇਹਦਾ ਟੇਸਟ ਆਊਗਾ, ਅਤੇ ਗਾਜਰ ਦਾ ਤਾਂ ਵੱਖਰਾ ਹੀ ਟੇਸਟ ਆਉਂਦਾ ਇਹਦੇ ਵਿੱਚ, ਅਤੇ ਤਾਂ ਕਰਕੇ ਜ਼ਰੂਰ ਮਤਲਬ ਕਿ ਇਹ ਬਣਾ ਕੇ ਟਰਾਈ ਕਰਨੀ ਹੈ। ਜਿਹੜਾ ਆਪਣਾ ਮਸਾਲਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਤੇਲ ਰਿਲੀਜ਼ ਕਰਤਾ ਅਤੇ ਬਿਲਕੁਲ ਪੱਕ ਕੇ ਤਿਆਰ ਹੋ ਗਿਆ ਹੈਗਾ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਨਾ ਹੈਗਾ ਮੇਥੇ ਸਭ ਤੋਂ ਪਹਿਲਾਂ, ਕਿਉਂਕਿ ਮੇਥਿਆਂ ਨੂੰ ਆਪਾਂ ਥੋੜ੍ਹਾ ਜਿਹਾ ਪਕਾਵਾਂਗੇ ਮਸਾਲੇ ਦੇ ਵਿੱਚ।
ਅਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਆਲੂ ਗਾਜਰਾਂ ਨੂੰ ਐਡ ਕਰਾਂਗੇ। ਮੇਥਿਆਂ ਨੂੰ ਪਹਿਲਾਂ ਸਭ ਤੋਂ ਪਾ ਕੇ ਆਪਾਂ ਤਿੰਨ ਚਾਰ ਮਿੰਟ ਮਤਲਬ ਕਿ ਪਕਾਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਐਡ ਕਰਾਂਗੇ, ਜਿਹੜੀਆਂ ਕਿ ਸਬਜ਼ੀ ਨੂੰ ਹੋਰ ਚਾਰ ਚੰਦ ਲਾ ਦਿੰਦੀਆਂ ਨੇ, ਜਿਹਦੇ ਨਾਲ ਕਿ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਕਰੀਮੀ ਅਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਦੋ ਤਿੰਨ ਮਿੰਟ ਆਪਾਂ ਜਿਹੜਾ ਮੇਥਿਆਂ ਨੂੰ ਭੁੰਨ ਲਵਾਂਗੇ ਅਤੇ ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਵਧੀਆ ਲੱਗਦਾ ਹੈਗਾ ਮੇਥਿਆਂ ਦਾ। ਜੇ ਤੁਸੀਂ ਮੇਥੇ ਅਤੇ ਮਟਰ ਜਾਂ ਮੇਥੇ ਮਟਰ ਦੀ ਸਬਜ਼ੀ ਬਣਾਉਣੀ ਹੋਵੇ ਤਾਂ ਇਸ ਤਰੀਕੇ ਨਾਲ ਹੀ ਬਣਾ ਸਕਦੇ ਹਾਂ। ਇਸ ਸਟੇਜ 'ਤੇ ਤੁਸੀਂ ਇਹਦੇ ਵਿੱਚ ਮਟਰ ਵੀ ਪਾ ਸਕਦੇ ਹੋਗੇ ਅਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਅੱਧਾ ਕੁ ਚਮਚਾ ਚੀਨੀ ਦਾ, ਤਾਂ ਕਿ ਜਿਹੜਾ ਮੇਥਿਆਂ ਦੇ ਵਿੱਚ ਹਲਕਾ ਜਿਹਾ ਕੜੱਤਣਪਣ ਹੁੰਦਾ, ਕਿਉਂਕਿ ਮੇਥੇ ਹੁਣ ਪੱਕਦੇ ਜਾ ਰਹੇ ਆ ਨਾ, ਤਾਂ ਕਰਕੇ ਤਾਂ ਉਹ ਥੋੜ੍ਹਾ ਜਿਹਾ ਘੱਟ ਹੋ ਜਾਊਗਾ ਅਤੇ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਫਰੈਸ਼ ਮਲਾਈ ਲੈ ਲੈਣੀ ਆ, ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ, ਜਿਹਦੇ ਨਾਲ ਸਬਜ਼ੀ ਦਾ ਟੇਸਟ ਆ ਜਿਹੜਾ ਬਹੁਤ ਹੀ ਜ਼ਿਆਦਾ ਕਰੀਮੀ ਬਣ ਕੇ ਆਉਂਦਾ ਹੈਗਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਅਤੇ ਅੱਧੀ ਕੌਲੀ ਦੇ ਕਰੀਬ ਸੀਗੀ ਫਰੈਸ਼ ਵਾਲੀ ਮਲਾਈ, ਇਹਨੂੰ ਫੈਂਟ ਕੇ ਮੈਂ ਇਹਦੇ ਵਿੱਚ ਪਾ ਤਾ ਅਤੇ ਇਹਨੂੰ ਮਿਕਸ ਕਰ ਦੇਵਾਂਗੇ। ਅਤੇ ਮੇਥੇ ਮਟਰ ਦੀ ਸਬਜ਼ੀ ਦੇ ਵਿੱਚ ਵੀ ਮਤਲਬ ਕਿ ਤੁਸੀਂ ਇਸ ਤਰ੍ਹਾਂ ਮਲਾਈ ਪਾ ਕੇ ਅਤੇ ਬਹੁਤ ਹੀ ਕਰੀਮੀ ਟੇਸਟ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈਗੀ। ਜਿਸ ਸਟੇਜ 'ਤੇ ਆਪਾਂ ਮੇਥੇ ਪਾਏ ਸੀ, ਉਸ ਸਟੇਜ 'ਤੇ ਮਟਰ ਪਾ ਕੇ ਮਤਲਬ ਕਿ ਭੁੰਨ ਲੈਣਾ ਦੋਨਾਂ ਚੀਜ਼ਾਂ ਨੂੰ। ਉਸ ਤੋਂ ਬਾਅਦ ਮਤਲਬ ਕਿ ਹਲਕੀ ਜਿਹੀ ਚੀਨੀ ਪਾ ਦੇਣੀ ਹੈਗੀ ਅਤੇ ਮਲਾਈ ਪਾ ਦੇਣੀ ਹੈ ਅਤੇ ਉਸ ਤੋਂ ਬਾਅਦ ਤੇਲ ਰਿਲੀਜ਼ ਹੋਣ ਤੱਕ ਜਿਹੜੀ ਸਬਜ਼ੀ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈਗਾ ਅਤੇ ਸਬਜ਼ੀ ਬਿਲਕੁਲ ਮਟਰ ਮੇਥਿਆਂ ਦੀ ਵੀ ਬਣ ਕੇ ਇਸ ਤਰ੍ਹਾਂ ਹੀ ਤਿਆਰ ਹੋ ਜਾਂਦੀ ਹੈਗੀ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਇੱਧਰ ਜਿਹੜੇ ਮੇਥੇ ਆਪਣੇ ਪੱਕ ਗਏ ਨੇਗੇ ਵਧੀਆ, ਅਤੇ ਹੁਣ ਆਪਾਂ ਇਹਦੇ ਵਿੱਚ ਗਾਜਰਾਂ ਅਤੇ ਆਲੂ ਐਡ ਕਰ ਦੇਵਾਂਗੇ। ਪਾਣੀ ਚੋਂ ਕੱਢ ਕੇ ਮਤਲਬ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਰੱਖ ਲਵਾਂਗੇ ਅਤੇ ਪਾਣੀ ਹੈਗਾ ਜਿਹੜਾ ਨੁੱਚੜ ਜੂਗਾ। ਅਤੇ ਬਾਕੀ ਇਸ ਸਬਜ਼ੀ ਦੇ ਵਿੱਚ ਪਾਣੀ ਦੀ ਹੋਰ ਜ਼ਰੂਰਤ ਨਹੀਂ ਹੈਗੀ ਕਿ ਕਿਉਂਕਿ ਕੁਛ ਤਾਂ ਆਪਾਂ ਪਾਣੀ ਦੇ ਵਿੱਚ ਹੁਣ ਧੋਤੀਆਂ ਨੇ ਗਾਜਰਾਂ ਅਤੇ ਆਲੂ, ਅਤੇ ਵੈਸੇ ਥੋੜ੍ਹਾ ਬਹੁਤਾ ਪਾਣੀ ਮਤਲਬ ਕਿ ਲੈ ਲੈਂਦੀਆਂ ਨੇ ਫਾੜੀਆਂ। ਅਤੇ ਬਾਕੀ ਗਾਜਰਾਂ ਆਪਣੇ ਪੱਕਣ ਜੋਗਰਾ ਪਾਣੀ ਤਾਂ ਆਪਣੇ ਆਪ ਹੀ ਰਿਲੀਜ਼ ਕਰ ਦਿੰਦੀਆਂ ਨੇ, ਤਾਂ ਕਰਕੇ ਇਹਨਾਂ ਸਾਰੀਆਂ ਫਾੜੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ ਕੜਛੀ ਮਾਰ ਕੇ। ਅਤੇ ਉਸ ਤੋਂ ਬਾਅਦ ਆਪਾਂ ਸਬਜ਼ੀ ਨੂੰ ਪੰਜ ਛੇ ਮਿੰਟ ਪਕਾਵਾਂਗੇ, ਕਿਉਂਕਿ ਗਾਜਰਾਂ ਨੇ ਜਿਹੜੀਆਂ ਅਤੇ ਉਹ ਥੋੜ੍ਹਾ ਜਿਹਾ ਟਾਈਮ ਲੈ ਲੈਂਦੀਆਂ ਪੱਕਣ ਲੱਗੇ ਅਤੇ ਨਾਲੇ ਪਾਣੀ ਰਿਲੀਜ਼ ਹੁੰਦਾ ਹੈਗਾ ਸੁੱਕਦੇ ਕਰਦੇ, ਅਤੇ ਮਤਲਬ ਕਿ ਜਿਹੜੀ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈਗਾ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੱਕਣ ਵਾਸਤੇ ਛੱਡ ਦੇਵਾਂਗੇ ਢੱਕ ਕੇ ਅਤੇ ਇੱਕ ਦੋ ਵਾਰੀ ਇਹਦੇ ਵਿੱਚ ਕੜਛੀ ਮਾਰ ਦੇਵਾਂਗੇ ਸਬਜ਼ੀ ਦੇ ਵਿੱਚ, ਤਾਂ ਕਿ ਜਿਹੜੀ ਸਬਜ਼ੀ ਹੈਗੀ ਨੀਚੇ ਨਾ ਲੱਗੇ, ਕਿਉਂਕਿ ਚੁੱਲ੍ਹੇ 'ਤੇ ਬਣਾ ਰਹੇ ਹੈਗੇ, ਚੁੱਲ੍ਹੇ 'ਤੇ ਥੋੜ੍ਹੀ ਜਿਹੀ ਅੱਗ ਜ਼ਿਆਦਾ ਤੇਜ਼ ਹੁੰਦੀ ਹੈਗੀ, ਸੇਕ ਕਾਫੀ ਜ਼ਿਆਦਾ ਹੁੰਦਾ ਹੈਗਾ। ਅਤੇ ਇੱਕ ਦੋ ਵਾਰੀ ਆਪਾਂ ਇਹਨੂੰ ਹਿਲਾਉਂਦੇ ਚਲਾਉਂਦੇ ਮਤਲਬ ਕਿ ਜਿਹੜੀ ਸਬਜ਼ੀ ਹੈ ਪਕਾ ਲਵਾਂਗੇ।
ਕੁਛ ਟਾਈਮ ਬਾਅਦ ਆਪਾਂ ਦੇਖਿਆ, ਤੁਸੀਂ ਦੇਖ ਸਕਦੇ ਹੋ ਜਿਹੜਾ ਗਾਜਰਾਂ ਨੇ ਕਾਫੀ ਸਾਰਾ ਪਾਣੀ ਰਿਲੀਜ਼ ਕਰਤਾ ਹੈਗਾ ਅਤੇ ਇਹ ਆਪਣੇ ਇਸੇ ਪਾਣੀ ਦੇ ਵਿੱਚ ਹੀ ਜਿਹੜਾ ਪੱਕ ਕੇ ਤਿਆਰ ਹੋ ਜਾਣੀ ਹੈ। ਜਿੰਨਾ ਟਾਈਮ ਪਾਣੀ ਖਤਮ ਹੋ ਜੂ, ਸੁੱਕਣ 'ਤੇ ਟਾਈਮ ਲੱਗੂਗਾ, ਓਨੇ ਟਾਈਮ 'ਚ ਇਹ ਜਿਹੜੀਆਂ ਸਬਜ਼ੀ ਆਪਣੀ ਪੱਕ ਕੇ ਤਿਆਰ ਹੋ ਜੂਗੀ। ਅਤੇ ਢੱਕ ਕੇ ਇਹਨੂੰ ਪਕਾ ਲਵਾਂਗੇ ਆਪਾਂ ਕੁਛ ਦੇਰ ਹੋਰ। ਕੁਛ ਟਾਈਮ ਬਾਅਦ ਦੇਖ ਸਕਦੇ ਹਾਂ ਕਿ ਸਬਜ਼ੀ ਹੈਗੀ ਜਿਹੜੀ ਬਿਲਕੁਲ ਪਾਣੀ ਹੈਗਾ ਇਹਦਾ ਸੁੱਕ ਗਿਆ ਅਤੇ ਆਪਾਂ ਆਲੂਆਂ ਨੂੰ ਚੈੱਕ ਕਰਦੇ ਹਾਂ, ਆਲੂ ਬਿਲਕੁਲ ਬਣ ਕੇ ਤਿਆਰ ਹੈ ਅਤੇ ਗਾਜਰਾਂ ਵੀ ਚੈੱਕ ਕਰਦੇ ਹਾਂ, ਗਾਜਰਾਂ ਵੀ ਬਿਲਕੁਲ ਬਣ ਕੇ ਤਿਆਰ ਨਹੀਂ ਆ ਅਤੇ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈਗੀ। ਪਾਣੀ ਬਿਲਕੁਲ ਮਤਲਬ ਕਿ ਸੁੱਕ ਗਿਆ ਹੈਗਾ ਅਤੇ ਆਪਾਂ ਕੜਛੀ ਮਾਰ ਕੇ ਦਿਖਾ ਦਿੰਦੇ ਹਾਂ ਤੁਹਾਨੂੰ, ਜਿਹੜੀ ਸਬਜ਼ੀ ਹੈਗੀ ਬਿਲਕੁਲ ਰੈਡੀ ਹੈਗੀ। ਅਤੇ ਹੁਣ ਆਪਾਂ ਇਹਦੇ ਉੱਪਰ ਪਾ ਦੇਵਾਂਗੇ ਕੱਟ ਕੇ ਹਰਾ ਧਨੀਆ ਅਤੇ ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਹੈ। ਇਹਨੂੰ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਇਹ ਜਿਹੜਾ ਇਹਨੂੰ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਇੱਕ ਵਾਰੀ ਇਸ ਤਰੀਕੇ ਨਾਲ ਜਿਹੜੀ ਸਬਜ਼ੀ ਹੈ ਬਣਾ ਕੇ ਜ਼ਰੂਰ ਟਰਾਈ ਕਰਨਾ ਅਤੇ ਤੁਸੀਂ ਵਾਰ-ਵਾਰ ਇਸੇ ਤਰੀਕੇ ਨਾਲ ਹੀ ਮਤਲਬ ਕਿ ਜਿਹੜੀ ਸਬਜ਼ੀ ਹੈ ਬਣਾਉਣਾ ਪਸੰਦ ਕਰੋਗੇ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਜਲਦੀ ਮਿਲਦੇ ਹੈਗੇ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।